ਸਤਿ ਸ਼੍ਰੀ ਅਕਾਲ ਜੀ।
ਅੱਛਾ, ਸਰਮਾ ਪਾਈ ਕਿੰਨੇ ਮਿਲਿਆ?
ਆਪਾਂ ਡਿਜਿਟਲ ਪ੍ਰਿੰਟ ਦੀ ਸੀਟ ਮੰਗਵਾਈ ਸੀਗੀ ਤੇ ਇਹ ਤੁਹਾਨੂੰ ਆਪਾਂ ਲਾ ਕੇ ਦਿਖਾਉਂਦੇ ਵੀ ਕਿਸ ਤਰ੍ਹਾਂ ਲੱਗਦੀ ਆ।
ਨਾਲ ਬਾਰੇ ਫੋਟੋ ਮੈਂ ਕਿਹਾ ਮੂਹਰੇ ਮੂਹਰੇ ਹੁੰਦੀ ਆ। ਬਾਪੂ ਦੀ ਫੋਟੋ ਮੂਹਰੇ ਮੂਹਰੇ ਹੁੰਦੀ ਆ।
ਆਹ ਇੱਕ ਫੁੱਲ ਲਗਾਇਆ ਮੈਂ ਬਿਨਾਂ ਮਸ਼ੀਨ ਤੋਂ, ਮੈਂ ਪ੍ਰੈਸ ਨਾਲ ਲਗਾਇਆ ਏ।
ਹੂੰ।
ਤੇ ਤੁਹਾਨੂੰ ਮੈਂ ਦੱਸਦੀ ਆ ਵੀ ਬਿਨਾਂ ਮਸ਼ੀਨ ਤੋਂ ਕਿਸ ਤਰ੍ਹਾਂ ਲੱਗਦਾ ਆ।
ਹੂੰ।
ਇਸ ਤਰ੍ਹਾਂ ਇਹ ਹੋ ਗਿਆ। ਇਹਨੂੰ ਆਪਾਂ ਇਸ ਤਰ੍ਹਾਂ ਰੱਖ ਲਵਾਂਗੇ, ਠੀਕ ਆ।
ਚਿੱਟੀ ਨੇ ਦਿੱਤੇ ਫਿਰ। ਹੁਣ।
ਪਹਿਲਾਂ ਆਪਾਂ ਇਹਨੂੰ ਮਾਰਾਂਗੇ ਪ੍ਰੈਸ।
ਅੱਛਾ।
ਪ੍ਰੈਸ ਮਾਰ ਕੇ ਕੱਪੜੇ ਨੂੰ ਥੋੜ੍ਹਾ ਗਰਮ ਕਰ ਲੈਣਾ ਹੈ।
ਹੂੰ।
ਫਿਰ ਉਸ ਤੋਂ ਬਾਅਦ ਆਪਾਂ ਇਸ ਤਰ੍ਹਾਂ ਰੱਖ ਲੈਣਾ ਹੈ ਫਲਾਵਰ।
ਹੂੰ।
ਉਸ ਤੋਂ ਬਾਅਦ ਆਪਾਂ ਕਾਟਨ ਦਾ ਕੱਪੜਾ ਰੱਖਾਂਗੇ ਫਲਾਵਰ 'ਤੇ, ਠੀਕ ਆ।
ਹੂੰ। ਹੂੰ। ਅੱਛਾ।
ਅਤੇ ਉਸ ਤੋਂ ਬਾਅਦ ਆਪਾਂ ਪ੍ਰੈਸ ਮਾਰਨੀ ਆ।
ਚੱਲ ਚੱਲ ਠੀਕ ਹੈ, ਫਿਰ ਓਕੇ ਕਰ ਲਈ। ਅੱਛਾ।
ਪ੍ਰੈਸ ਪੂਰੀ ਗਰਮ ਹੋਣੀ ਚਾਹੀਦੀ ਆ, ਮਸ਼ੀਨ ਦੀ ਲੋੜ ਹੀ ਨਹੀਂ ਗੀ। ਐਵੇਂ ਮਸ਼ੀਨਾਂ 'ਤੇ ਲੋਕ ਪੈਸੇ ਲਾਈ ਜਾਂਦੇ, ਬਿਨਾਂ ਮਸ਼ੀਨ ਤੋਂ ਹੀ ਇਹ ਬਹੁਤ ਵਧੀਆ ਲੱਗਦੀ ਹੈ ਜੀ। ਤੁਸੀਂ ਦੇਖੋ, ਪੂਰੀ ਹੀਟ ਦੇਣੀ ਆ, ਉਹ ਵੀ ਤਾਂ ਹੀਟ ਹੀ ਦਿੰਦੀ ਆ ਮਸ਼ੀਨ ਵੀ, ਆਪਾਂ ਪ੍ਰੈਸ ਨਾਲ ਹੀ ਕਰ ਲੈਣਾ ਏ। ਪ੍ਰੈਸ ਦੇਖੋ ਕਿੰਨੀ ਗਰਮ ਆ, ਬਲਬ ਵੀ ਦੇਖੋ ਕੀ ਕਰ ਰਿਹਾ ਏ। ਚਲ ਆ ਦੇਖੋ, ਧੂੰਆਂ ਛੱਡ ਰਹੀ ਆ ਪ੍ਰੈਸ। ਆ ਦੇਖੋ ਜੀ, ਆਹ ਕਾਗਜ਼ ਲੱਗ ਗਿਆ। ਹੁਣ ਆਪਾਂ ਇਹਨੂੰ ਥੋੜ੍ਹਾ ਠੰਡਾ ਕਰਨਾ ਹੈ, ਇੱਕਦਮ ਨਹੀਂ ਆਪਾਂ ਚੱਕਣਾ ਗਾ, ਕਿਉਂਕਿ ਇਹ ਠੰਡਾ ਹੋਊਗਾ ਉਸ ਤੋਂ ਬਾਅਦ ਆਪਾਂ ਕਾਗਜ਼ ਚੱਕਣਾ ਹੈ। ਆਪਾਂ ਫੂਕਾ ਮਾਰ ਕੇ ਠੰਡਾ ਕਰ ਲਿਆ, ਥੋੜ੍ਹਾ ਹਜੇ ਗਰਮ ਆ। ਬਿਲਕੁਲ ਇਹਦੇ ਵਾਂਗੂ ਲੱਗੂਗਾ। ਇਹ ਵੀ ਮੈਂ ਪ੍ਰੈਸ ਨਾਲ ਹੀ ਲਗਾਇਆ ਹੈ, ਬਹੁਤ ਪਿਆਰਾ ਲੱਗਾ ਹੈ। ਆਹ ਆਪਣੀ ਸ਼ੀਟ ਆ, ਆਪਾਂ ਇੰਨੇ ਇੰਨੇ ਪੀਸ ਕੱਟ ਕੱਟ ਕੇ ਇਸ ਤਰ੍ਹਾਂ ਲਗਾਏ ਆ ਅਤੇ ਆਹ ਆਪਾਂ ਪ੍ਰੈਸ ਨਾਲ ਚਿਪਕਾ ਤਾ। ਥੋੜ੍ਹਾ ਠੰਡਾ ਹੋਣ ਤੋਂ ਬਾਅਦ ਆਪਾਂ ਇਹਨੂੰ ਹਟਾਉਣਾ ਹੈ। ਪਹਿਲਾਂ ਆਪਾਂ ਦੇਖ ਲਈਏ। ਦੇਖੋ, ਆਹ ਦੇਖੋ ਜੀ, ਕਿੰਨਾ ਪਿਆਰਾ ਬਣਿਆ, ਠੀਕ ਹੈ। ਇਸ ਤਰ੍ਹਾਂ ਬਣ ਗਿਆ। ਉਸ ਤੋਂ ਬਾਅਦ ਆਪਾਂ ਫੇਰ ਇਹਨੂੰ ਪ੍ਰੈਸ ਦੇ ਨਾਲ ਹੀ ਇਹਨੂੰ ਥੱਲੇ ਬਹਾ ਦਾਂਗੇ ਤਾਂ ਕਿ ਇਹਦੀ ਲਾਈਫ ਬਣ ਜਾਵੇ।
ਪੱਕ ਜੂਗਾ ਕਲਰ। ਆ ਦੇਖੋ ਜੀ, ਆਹ ਇਸ ਤਰ੍ਹਾਂ ਬਣੂਗਾ। ਜ਼ਰੂਰੀ ਨਹੀਂ ਆਪਾਂ ਮਸ਼ੀਨ ਹੀ ਲਿਆਉਣੀ, ਇਹਨੂੰ ਆਪਾਂ ਪ੍ਰੈਸ ਨਾਲ ਵੀ ਲਾ ਸਕਦੇ ਹਾਂ। ਇਹ ਮੇਰੇ ਕੋਲ ਕਮੀਜ਼ ਪਿਆ ਸੀਗਾ, ਮੈਨੂੰ ਯਕੀਨ ਸੀਗਾ ਕਿ ਇਹ ਪ੍ਰੈਸ ਨਾਲ ਹੀ ਲੱਗ ਜੂਗਾ, ਮੈਂ ਤਾਂ ਹੀ ਆਪਣੇ ਕਮੀਜ਼ 'ਤੇ ਇੱਕ ਇੱਧਰਲੀ ਗੁੱਟ 'ਤੇ ਲਾ ਲਿਆ, ਇੱਕ ਇੱਧਰਲੀ ਗੁੱਟ 'ਤੇ। ਇੱਕ ਆਪਾਂ ਸੈਂਟਰ 'ਚ ਕਰਾਂਗੇ ਜਾਂ ਦੋ ਕਰਾਂਗੇ। ਤੁਸੀਂ ਵੀ ਟਰਾਈ ਕਰਕੇ ਦੇਖੋ। Thank you ਜੀ।